ਲੈ ਲੈ ਵਾਲੀ ਲੱਡੀ ਜੀ ਲੈਣਾ ਦੇ ਦੇ, ਇਹ ਦੇ ਦੋ ਜੀ। ਅਰੇ ਨਵਾਂ ਸਿੰਘ ਬੰਦੇ ਅੰਦਰ ਅੰਦਰ ਨਹੀਂ ਝਗਣਾ।
ਇੱਥੇ ਖਿਲਾਰ ਲੈਂਦੇ ਨਾ ਇੱਥੇ। ਹਾਂ, ਹੋਰ ਯਾਰ।
ਲੈ ਲੈ ਲੈ, ਵਧੀਆ ਹੈ ਜੀ।
ਬੰਦ ਕਰ
ਉਹ ਸਟਾਰਟ ਨਹੀਂ ਦੇ ਦੂਜੇ ਨੂੰ।
ਉਹਦੇ ਖਰਾਬ ਹੈ, ਬਟਨ ਬਟਨ ਕੋਣੀ।
ਉਹ ਆ ਜਾ, ਨਵਾਂ ਲਿਆਉਂਦਾ ਯਾਰ, ਨਵਾਂ ਫੜ ਲਿਆ।
ਅਕਾਲ।
ਕਰ ਗਿਆ ਵੇ, ਨਿਹਾਲ ਹੋਈ ਜਾਵੇ। ਸ਼ਹੀਦ ਬਾਬਾ ਬਹਾਦਰ ਸਿੰਘ ਜੀ ਦਾ ਮਨ ਪਾਵੇ, ਚੜ੍ਹਦੀ ਕਲਾ ਜਾਵੇ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਪਿੰਡ ਗੁਹਲਾ ਚੀਕਾ ਤੋਂ ਜੋ ਬੁੱਢਾ ਦਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਦੂਰੋਂ ਦੂਰੋਂ ਤੋਂ ਹੁੰਮ ਹੁਮਾ ਕੇ ਇੱਥੇ ਪੁੱਜਦੀਆਂ ਹਨ। ਇੱਥੇ ਸਿੰਘ ਆਉਣੇ ਸ਼ੁਰੂ ਹੋ ਗਏ ਹਨ ਅਤੇ ਕੁਛ ਹੀ ਪਲਾਂ ਵਿੱਚ ਇੱਥੇ ਸਿੰਘਾਂ ਦੀ ਰੌਣਕ ਲੱਗ ਜਾਵੇਗੀ ਅਤੇ ਇਸ ਤਰਫ ਲੰਗਰ ਚੱਲ ਰਿਹਾ ਹੈ ਤੇ ਉਸ ਤਰਫ ਦੀਵਾਨ ਚੱਲ ਰਹੇ ਹਨ ਤੇ ਬਹੁਤ ਵਧੀਆ ਇੱਥੇ ਜੋੜ ਮੇਲਾ ਹਰ ਸਾਲ ਲਗਾਇਆ ਜਾਂਦਾ ਹੈ।
ਇਸ ਤਰਫ ਗੁਰੂ ਕਾ ਲੰਗਰ ਚੱਲ ਰਿਹਾ ਹੈ। ਬੀਬੀਆਂ ਲੰਗਰ ਤਿਆਰ ਕਰ ਰਹੀਆਂ ਹਨ, ਜੋ ਆਉਣ ਵਾਲੀਆਂ ਸੰਗਤਾਂ ਨੂੰ ਛਕਾਇਆ ਜਾਏਗਾ। ਗੁਰੂ ਕੀਆਂ ਲਾਡਲੀਆਂ ਫੌਜਾਂ ਇੱਥੇ ਕੁਝ ਸਟਾਲ ਲਗਾਏ ਹੋਏ ਹਨ, ਜਿੱਥੇ ਸਿੱਖ ਇਤਿਹਾਸ ਦੇ ਨਾਲ, ਸਿੱਖ ਦੇ ਨਾਲ, ਹਿਸਟਰੀ ਦੇ ਨਾਲ ਸੰਬੰਧਿਤ ਜਿਹੜੇ ਇੱਥੇ ਸਮਾਨ ਹੈ, ਉਹ ਸੇਲ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿ ਕਿਰਪਾਨਾਂ, ਖੰਡੇ, ਕੜੇ ਅਤੇ ਹੋਰ ਅਨੇਕ ਤਰ੍ਹਾਂ ਦਾ ਜਿਹੜਾ ਨਿਹੰਗ ਸਿੰਘਾਂ ਲਈ ਜ਼ਰੂਰੀ ਸਮਾਨ ਹੁੰਦਾ ਹੈ, ਉੱਥੇ ਸੇਲ ਕੀਤਾ ਜਾਂਦਾ ਹੈ।
हमारो कुछ तो करो, नहीं नहीं पता है। उधर जरा पैर चल जा। पता नहीं जमी कमाल करते नहीं।
ਕੱਲਾ ਹੀ ਆਉਂਦਾ, ਕੱਲਾ ਹੀ ਜਾਂਦਾ, ਕੱਲਾ ਉੱਧਰ ਜਾਂਦਾ, ਕੱਲਾ ਹੀ।
ਮੈਂ ਤੇ ਤੁਹਾਡੇ ਘਰ ਦਾ ਦਾਣਾ ਹਾਂ, ਮੈਨੂੰ ਸੇਵਾ ਦੱਸੋ। ਤੁਸੀਂ ਗੁਰੂ ਦੇ ਪੁੱਤਰ ਹੋ, ਮੈਂ ਤੁਹਾਡੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰ ਲਵਾਂ।
ਹਾਥ ਜੋੜ ਸਾਧੂ ਬਠਾਕੇ।
ਤੇ ਬਾਬਾ ਸਾਧੂ ਜੀ ਹੱਥ ਜੋੜ ਕੇ ਕਹਿਣ ਲੱਗੇ,
ਜੋ ਕਾਜ ਮਮ ਜਗ ਅਬਲਾਕੇ।
ਸੱਚੇ ਪਾਤਸ਼ਾਹ ਜੀ, ਮੇਰੇ ਕਾਰਜ ਤੁਸੀਂ ਕਰ ਸਕਦੇ ਹੋ, ਹੋਰ ਕੋਈ ਕਰ ਨਹੀਂ ਸਕਦਾ, ਤੇ ਇਸ ਕਰਕੇ ਮੇਰੀ ਜਿਹੜੀ ਇੱਛਾ ਪੂਰੀ ਕਰ ਦਿਓ।
ਅਪਰਾਧੀ ਮੈਂ ਪ੍ਰਭੂ ਤੁਮਾਰਾ।
ਇਹ ਸੱਚੇ ਪਾਤਸ਼ਾਹ, ਮੈਂ ਤੁਹਾਡਾ ਗੁਨਾਹਗਾਰ ਹਾਂ, ਮੈਂ ਬੇਅਦਬੀ ਕੀਤੀ ਹੈ, ਮੈਂ ਬਹੁਤ ਵੱਡਾ ਗੁਨਾਹ ਕੀਤਾ ਹੈ,
ਹੋਏ ਢੀਠ ਚਲ ਧਾਰਾ।
ਮੈਂ ਢੀਠ ਪੁਣੇ ਦੀ ਹੱਦ ਟੱਪੀ ਹੈ, ਮੈਂ ਤੁਹਾਡੀ ਛਾਤੀ 'ਚ ਲੱਤ ਮਾਰੀ ਹੈ ਸੱਚੇ ਪਾਤਸ਼ਾਹ।
ਮਾਤਰ ਅਗਰ ਦਹੀ ਮਮ ਛਾਤੀ।
ਮਹਾਰਾਜ, ਉਸ ਵੇਲੇ ਮੇਰੇ ਅੰਦਰ ਈਰਖਾ ਦੀ ਅੱਗ ਬਲ ਰਹੀ ਸੀ ਤੇ ਮੇਰੇ ਸਾਥੀਆਂ ਨੇ ਮੈਨੂੰ ਇੰਨਾ ਪੰਪ ਦੇ ਦਿੱਤਾ ਵੀ ਤੂੰ ਐਡਾ ਵੱਡਾ ਗੁਰੂ ਦਾ ਪੁੱਤਰ ਹੈ, ਤੈਨੂੰ ਕੋਈ ਮੱਥਾ ਹੀ ਨਹੀਂ ਟੇਕਦਾ। ਇਹ ਮੇਰੀ ਈਰਖਾ ਦੇ ਵਿੱਚ ਇਹ ਹਾਲਤ ਹੋ ਗਈ, ਮੈਂ ਤੁਹਾਡੇ ਬੇਅਦਬੀ ਕਰ ਬੈਠਾ।
ਕੇ ਮਿਲਿਓ ਸੰਗ ਸਾਥੀ।
ਇੱਕ ਤਾਂ ਮੇਰੇ ਅੰਦਰ ਈਰਖਾ ਸੀ, ਦੂਜੀ ਸੰਗਤ ਮਾੜੀ ਮਿਲ ਗਈ, ਭੈੜੇ ਬੰਦਿਆਂ ਨੇ ਮੇਰੇ ਕੰਨ ਭਰ ਦਿੱਤੇ।
ਤਿਨ ਕਰ ਮਤ ਪਾਵਰ ਮਮ ਹੋਈ।
ਮਹਾਰਾਜ, ਬੁੱਧੀ ਭ੍ਰਿਸ਼ਟ ਹੋ ਗਈ ਤੇ ਮੈਂ ਤੁਹਾਡੇ ਤੇ ਲੱਤ ਮਾਰੀ ਤੁਹਾਡੀ ਛਾਤੀ ਵਿੱਚ।
ਬਖਸ਼ਾਵਤ ਚਾਹਤ ਕਰ ਸੋਈ।
ਅੱਜ ਮਹਾਰਾਜ ਮੈਂ ਤੁਹਾਡੇ ਕੋਲੋਂ ਬਖਸ਼ਾਣ ਆਇਆ, ਤੁਸੀਂ ਮੈਨੂੰ ਬਖਸ਼ ਦਿਓ, ਮੈਨੂੰ ਮਾਫ ਕਰ ਦਿਓ।
ਲਜਤ ਰਹਿਓ ਨ ਤੁਮ ਟਿਕ ਆਇਓ।
ਮੈਂ ਸ਼ਰਮ ਦਾ ਮਾਰਾ ਤੁਹਾਡੇ ਕੋਲ ਆਇਆ ਨਹੀਂ ਇੰਨੇ ਸਾਲ, ਵੀ ਕਿਹੜਾ ਮੂੰਹ ਲੈ ਕੇ ਜਾਵਾਂਗਾ। ਸ਼ਰਮ ਨੇ ਮੈਨੂੰ ਆਉਣ ਨਹੀਂ ਦਿੱਤਾ। ਸ਼ਰਮ ਸਾਧ ਸੰਗਤ ਇੱਕ ਬੜੀ ਭਿਆਨਕ ਬਿਮਾਰੀ ਹੈ, ਜਿਹੜੀ ਨਾ ਰੱਬ ਨਾਲ ਜੁੜਨ ਦਿੰਦੀ, ਨਾ ਗੁਰੂ ਨਾਲ ਜੁੜਨ ਦਿੰਦੀ। ਦੁਨੀਆ ਦਾ ਲੋਕ ਲਾਜ, ਲੋਕ ਕੀ ਕਹਿਣਗੇ, ਜਿਹੜਾ ਲੋਕ ਲੋਕਾਂ ਤੋਂ ਡਰਦਾ ਉਹ ਗੁਰੂ ਨਾਲ ਨਹੀਂ ਜੁੜ ਸਕਦਾ। ਲੋਕ ਲਾਜ ਦੀ ਪਰਵਾਹ ਛੱਡ ਕੇ ਸਿੱਖੀ ਕਮਾਈ ਜਾਣੀ ਹੈ ਖਾਲਸਾ ਜੀ। ਜਿਹੜੇ ਕਹਿੰਦੇ।